ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਜਿਹੜਾ ਤੁਹਾਡੇ ਪਿੰਡ ਡਗਰੂ ਦੇ ਵਿੱਚ ਜਿਹੜਾ ਪ੍ਰੋਗਰਾਮ ਕਰਵਾ ਰਹੇ ਹਾਂ, ਇਹਨੂੰ ਕਰਵਾਉਣ ਵਾਲੀ ਜਿਹੜੀ ਸੁਸਾਇਟੀ ਆ, ਪਹਿਲਾਂ ਮੈਂ ਉਹਦੇ ਬਾਰੇ ਥੋੜ੍ਹਾ ਚਾਨਣਾ ਪਾ ਦਿਆਂ। ਉਹ ਹੈ ਸਾਡੀ ਪੰਜ ਆਬ ਸੋਸ਼ਲ ਵੈਲਫੇਅਰ ਸੋਸਾਇਟੀ, ਜਿਹੜੀ ਕਿ ਇੰਟਰਨੈਸ਼ਨਲ ਹੈ। ਇੰਟਰਨੈਸ਼ਨਲ ਦਾ ਮਤਲਬ ਤੁਸੀਂ ਸਮਝਦੇ ਹੀ ਹੋ ਕਿ ਉਹਨੂੰ ਚਲਾਉਣ ਵਾਲੇ ਜਿਹੜੇ ਨੇ ਸਾਰੇ ਤਕਰੀਬਨ ਬਾਹਰ NRI ਬੈਠੇ ਨੇ, ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ। ਸੋ ਸੁਸਾਇਟੀ ਜਿਹੜੀ ਹੈ ਤਕਰੀਬਨ ਅਸੀਂ 2 ਸਾਲ ਪਹਿਲਾਂ ਰਜਿਸਟਰਡ ਕੀਤੀ ਸੀਗੀ, 2022 ਦੇ ਵਿੱਚ ਰਜਿਸਟਰਡ ਕਰਾਇਆ ਇਹਨੂੰ। ਤੇ ਹੁਣ ਤੱਕ ਜਿਹੜੇ ਕੰਮ ਕੀਤੇ ਨੇ ਸੁਸਾਇਟੀ ਨੇ, ਉਹ ਇਹ ਨੇ ਕਿ ਹੁਣ ਤੱਕ ਘੱਟੋ ਘੱਟ ਕੋਈ ਪੰਜ ਕੁ ਲੋਕਾਂ ਨੂੰ, ਗਰੀਬ ਲੋਕ ਜਿਨ੍ਹਾਂ ਦਾ ਕੋਈ ਆਸਰਾ ਹੀ ਨਹੀਂ ਸੀਗਾ, ਉਹਨਾਂ ਨੂੰ ਘਰ ਬਣਾ ਕੇ ਦਿੱਤੇ ਆ। ਉਹਦੇ ਵਿੱਚ ਸਭ ਤੋਂ ਪਹਿਲਾਂ ਜਿਹੜਾ ਘਰ ਬਣਾ ਕੇ ਦਿੱਤਾ ਸੀਗਾ, ਤੁਸੀਂ ਸ਼ਾਇਦ ਜਾਣਦੇ ਹੋ, ਤੁਹਾਡੇ ਏਰੀਏ ਦੇ ਸਿੰਗਰ ਹੈਗੇ ਕੁਲਵੀਰ ਗੋਗੀ ਕੋਟਕਪੂਰੇ ਤੋਂ, ਉਹਨਾਂ ਨੂੰ ਪਹਿਲਾ ਘਰ ਬਣਾ ਕੇ ਦਿੱਤਾ ਸੀ ਸੁਸਾਇਟੀ ਨੇ ਸਮਾਲਸਰ ਦੇ ਵਿੱਚ। ਉਹਦੇ ਇਲਾਵਾ ਹੋਰ ਵੀ ਤਕਰੀਬਨ ਪੰਜ ਕੁ ਲੋਕਾਂ ਨੂੰ ਘਰ ਬਣਾ ਕੇ ਦਿੱਤੇ। ਉਹਦੇ ਇਲਾਵਾ 2022 ਦੇ ਵਿੱਚ ਇੱਕ ਮੁਹਿੰਮ ਸ਼ੁਰੂ ਕੀਤੀ ਸੀ ਸਾਡੀ ਸੁਸਾਇਟੀ ਨੇ, ਰੁੱਖ ਲਾਉਣ ਦੀ ਮੁਹਿੰਮ। ਉਹਦੇ ਤਹਿਤ 20,000 ਬੂਟਾ ਲਾਉਣ ਦਾ ਸਾਡਾ ਟਾਰਗੇਟ ਸੀਗਾ। 20,000 ਤੇ ਅਸੀਂ ਲਾ ਨਹੀਂ ਸਕੇ, ਬੜੀ ਮਤਲਬ ਭੱਜ ਨੱਠ ਕਰਨ ਦੇ ਬਾਵਜੂਦ ਵੀ। ਲੇਕਿਨ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਜਿਹੜੇ ਬੂਟੇ ਲਾਏ ਵੀ ਆ, ਉਹ ਵੀ ਹੋਣ ਨਹੀਂ ਦਿੱਤੇ ਲੋਕਾਂ ਨੇ ਬਹੁਤ। ਫਿਰ ਸਾਨੂੰ ਉਸ ਮੁਹਿੰਮ ਤੋਂ ਪਿੱਛੇ ਹਟਣਾ ਪਿਆ। ਹੋਣ ਨਹੀਂ ਦਿੰਦੇ ਜਾਂ ਕੁਝ ਗੁੱਜਰ ਨਹੀਂ ਹੋਣ ਦਿੰਦੇ, ਕੁਝ ਈਰਖਾ ਵਾਲੇ ਲੋਕ ਨਹੀਂ ਹੋਣ ਦਿੰਦੇ ਪਿੰਡਾਂ ਦੇ ਵਿੱਚ, ਬਹੁਤ ਬੁਰਾ ਹਾਲ ਆ। ਸੋ ਉਹਦੇ ਬਾਅਦ ਫਿਰ ਪਹਿਲਾ ਸੈਂਟਰ ਅਸੀਂ ਘੁਮਾਣ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ ਖੋਲ੍ਹਿਆ, ਜਿਹੜੀਆਂ ਜ਼ਰੂਰਤਮੰਦ ਲੜਕੀਆਂ ਨੇ ਉਹਨਾਂ ਨੂੰ ਸਿਖਲਾਈ ਦੇਣ ਵਾਸਤੇ ਕਿ ਉਹਨਾਂ ਦੇ ਕੋਲ ਕੋਈ ਹੁਨਰ ਹੋਵੇ, ਘੱਟੋ ਘੱਟ ਉਹਨਾਂ ਨੂੰ ਸਿਲਾਈ ਕਢਾਈ ਦਾ ਕੰਮ ਜਿਹੜਾ ਉਹ ਆਉਂਦਾ ਹੋਵੇ ਤੇ ਉਹ ਆਪਣੇ ਪੈਰਾਂ ਤੇ ਹੋ ਜਾਣ, ਕੁਛ ਆਪਣੀ ਮਤਲਬ ਚਲਾ ਸਕਣ ਗੁਜ਼ਾਰਾ। ਸੋ ਸੈਂਟਰ ਸਾਡਾ ਬੜਾ ਕਾਮਯਾਬ ਰਿਹਾ, ਉਹ ਚੱਲ ਰਿਹਾ ਉੱਥੇ 2021 ਤੋਂ। ਸੁਸਾਇਟੀ ਅਸੀਂ ਰਜਿਸਟਰਡ 22 'ਚ ਕਰਵਾਈ ਹੈ, ਲੇਕਿਨ ਉਹ ਸੈਂਟਰ 21 ਤੋਂ ਚੱਲ ਰਿਹਾ ਸਾਡਾ। ਉੱਥੇ ਦੋ ਬੈਚ ਹਰ ਸਾਲ ਦੇ ਵਿੱਚ ਜਿਹੜੀਆਂ ਲੜਕੀਆਂ ਨੇ ਉਹਨਾਂ ਨੂੰ ਸਿਖਾਇਆ ਜਾਂਦਾ ਵਾ ਦੋ ਬੈਚ ਦੇ ਵਿੱਚ, ਤੇ ਸਿਲਾਈ ਕਢਾਈ ਸਿਖਾਈ ਜਾਂਦੀ ਆ। ਔਰ ਜਿਹੜੇ ਉੱਥੇ ਟੀਚਰ ਨੇ ਬਲਜੀਤ ਕੌਰ ਜੀ, ਉਹ ਉਹਨਾਂ ਦੇ ਕੋਲ ਜਿੰਨਾ ਵੀ ਆਰਟ ਹੈ ਸਿਲਾਈ ਕਢਾਈ ਤੋਂ ਬਿਨਾਂ ਹੋਰ ਵੀ ਜਿਹੜਾ ਉਹਨਾਂ ਨੂੰ ਕੰਮ ਆਉਂਦਾ, ਉਹ ਸਾਰਾ ਬੱਚਿਆਂ ਨੂੰ ਉੱਥੇ ਸਿਖਾਉਂਦੇ ਆ। ਜਿਵੇਂ ਕੱਪੜੇ ਦੇ ਪੇਂਟਿੰਗ ਕਰਨੀ ਜਾਂ ਹੋਰ ਜਿਹੜੇ ਇਸ ਕਿੱਤੇ ਨਾਲ ਸੰਬੰਧਿਤ ਹੁੰਦੇ ਆ, ਉਹ ਸਾਰੇ ਉਹ ਲੜਕੀਆਂ ਨੂੰ ਟ੍ਰੇਨ ਕਰਦੇ ਆ ਔਰ ਬਿਲਕੁਲ ਫ੍ਰੀ। ਔਰ ਜਿਹੜੀਆਂ ਲੜਕੀਆਂ ਟ੍ਰੇਨਿੰਗ ਲੈ ਲੈਂਦੀਆਂ, ਉਹਨਾਂ ਨੂੰ ਫਿਰ ਸਾਡੀ ਸੰਸਥਾ ਦੇ ਵੱਲੋਂ ਸਿਲਾਈ ਮਸ਼ੀਨਾਂ ਤੇ ਇੱਕ ਮਤਲਬ ਸਰਟੀਫਿਕੇਟ ਦਿੱਤਾ ਜਾਂਦਾ ਬਕਾਇਦਾ, ਤਾਂ ਕਿ ਜੇ ਉਹਨਾਂ ਨੇ ਕੱਲ੍ਹ ਨੂੰ ਕਿਤੇ ਜੌਬ ਵੀ ਕਰਨੀ ਹੋਵੇ ਤਾਂ ਉਹਦੇ ਕੋਲ ਸਰਟੀਫਿਕੇਟ ਵੀ ਹੋਊਗਾ, ਪਲੱਸ ਉਹਨੂੰ ਕੰਮ ਵੀ ਆਉਂਦਾ ਹੋਊਗਾ। ਸੋ ਹੁਣ ਤੱਕ ਉੱਥੇ ਸਾਡੇ ਚਾਰ ਫੰਕਸ਼ਨ ਅਸੀਂ ਕਰਵਾ ਚੁੱਕੇ ਹਾਂ, ਉੱਥੇ ਲੜਕੀਆਂ ਨੂੰ ਵੰਡ ਚੁੱਕੇ ਹਾਂ ਸਿਲਾਈ ਮਸ਼ੀਨਾਂ ਵਗੈਰਾ। ਤੇ ਇਹ ਤੁਹਾਡੇ ਸਾਡੇ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਤੁਹਾਡੇ ਮੋਗਾ ਜ਼ਿਲ੍ਹੇ ਦੇ ਵਿੱਚ ਇਹ ਡਗਰੂ ਪਿੰਡ ਦੇ ਵਿੱਚ ਅੱਜ ਸੈਂਟਰ ਦਾ ਉਦਘਾਟਨ ਜਿਹੜਾ ਉਹ ਕੀਤਾ ਜਾ ਰਿਹਾ ਸੁਸਾਇਟੀ ਵੱਲੋਂ। ਸੋ ਮੇਰੀ ਡਿਊਟੀ ਲਾਈ ਗਈ ਸਾਰਿਆਂ ਦੇ ਵੱਲੋਂ ਪ੍ਰਧਾਨ ਹੋਣ ਦੇ ਨਾਤੇ, ਤੇ ਮੈਨੂੰ ਬੜੀ ਖੁਸ਼ੀ ਹੋਈ ਤੁਹਾਡੇ ਪਿੰਡ ਆ ਕੇ, ਤੁਹਾਡੇ ਸਾਰਿਆਂ ਦੇ ਦਰਸ਼ਨ ਕਰਕੇ। ਪਹੁੰਚੀਆਂ ਹੋਈਆਂ ਸਾਰੀਆਂ ਸ਼ਖਸੀਅਤਾਂ ਦਾ ਮੈਂ ਜੀ ਆਇਆਂ ਨੂੰ ਕਰਾਂ। ਸਰਦਾਰ ਓਂਕਾਰ ਸਿੰਘ ਜੀ ਸਾਡੇ ਚੇਅਰਮੈਨ ਸਾਹਿਬ ਮੇਰੇ ਨਾਲ ਬੈਠੇ ਨੇ, ਸਰਦਾਰ ਪ੍ਰਿਤਪਾਲ ਸਿੰਘ ਜੀ ਜਿਹੜੇ ਕਾਰਜਕਾਰੀ ਪ੍ਰਧਾਨ ਜਾਂ ਸਾਰਾ ਇਹਨਾਂ ਦੇ ਜ਼ਿੰਮੇ ਹੀ ਹੈ, ਉਹਨਾਂ ਦੇ ਨਾਲ ਰਛਪਾਲ ਸਿੰਘ ਜੀ ਢਿੱਲੋਂ ਸਾਹਿਬ ਮੋਗੇ ਤੋਂ, ਇਹ ਵੀ ਸਾਡੇ ਜਨਰਲ ਸੈਕਟਰੀ। ਇੱਧਰ ਤੁਹਾਡੇ ਪਿੰਡ ਦੀਆਂ ਸ਼ਖਸੀਅਤਾਂ ਜਿਹੜੀਆਂ, ਜਿਵੇਂ ਮੈਨੂੰ ਦੱਸਿਆ ਗਿਆ ਭਾਜੀ ਵੱਲੋਂ ਕਿ ਸਰਦਾਰ ਸੁਖਜਿੰਦਰ ਸਿੰਘ ਜੀ ਸਾਬਕਾ ਸਰਪੰਚ ਸਾਹਿਬ ਬੈਠੇ ਨੇ ਤੇ ਅਰਵਿੰਦਰ ਸਿੰਘ ਜੀ ਖੇਤੀਬਾੜੀ ਸੁਸਾਇਟੀ ਦੇ ਜੋਗੇ ਵਾਲੇ ਦੇ ਜਿਹੜੇ ਪ੍ਰਧਾਨ ਆ, ਗੁਰਸੇਵਕ ਸਿੰਘ ਜੀ ਸਰਪੰਚ ਸਾਹਿਬ ਸਾਡੇ ਕੋਲ ਬੈਠੇ ਨੇ, ਮਨਦੀਪ ਸਿੰਘ ਜੀ ਮੈਂਬਰ, ਸੁਖਮੰਦਰ ਸਿੰਘ ਜੀ ਮੈਂਬਰ, ਬਲਜੀਤ ਸਿੰਘ ਜੀ ਸਾਬਕਾ ਸਰਪੰਚ ਸਾਹਿਬ ਤੇ ਗੁਰਮੇਲ ਸਿੰਘ ਜੀ ਕਿਸਾਨ ਯੂਨੀਅਨ ਦੇ ਪ੍ਰੈਜ਼ੀਡੈਂਟ, ਤੇ ਤੁਹਾਡੇ ਜਿਹੜੇ ਟੀਚਰ ਨੇ ਹਰਜਿੰਦਰ ਕੌਰ ਜੀ, ਜਿਹੜੇ ਇੱਥੇ ਬੱਚਿਆਂ ਨੂੰ ਸਿਖਾਉਣਗੇ, ਤੇ ਆਈਆਂ ਹੋਈਆਂ ਮੇਰੀਆਂ ਸਾਰੀਆਂ ਭੈਣਾਂ, ਸਾਰੀਆਂ ਬੱਚੀਆਂ ਦਾ ਹਾਰਦਿਕ ਸਵਾਗਤ, ਦਿਲੋਂ ਸਵਾਗਤ ਕਰਦੇ ਹਾਂ। ਸੋ ਅੱਜ ਇਹ ਤੁਹਾਡੇ ਪਿੰਡ ਦੇ ਵਿੱਚ ਸੈਂਟਰ ਸ਼ੁਰੂ ਕੀਤਾ ਜਾ ਰਿਹਾ, ਇਹਦੇ ਵਾਸਤੇ ਦੋ ਕੁ ਗੱਲਾਂ ਤੁਹਾਨੂੰ ਦੱਸਾਂ ਕਿ ਜਿਹੜੇ ਤੁਹਾਡੇ ਟੀਚਰ ਨੇ ਹਰਜਿੰਦਰ ਕੌਰ ਜੀ, ਜਿਵੇਂ ਦੱਸਿਆ ਗਿਆ, ਭਾਜੀ ਨੇ ਦੱਸਿਆ ਮੈਨੂੰ ਕਿ ਉਹ ਸਿਲਾਈ ਕਢਾਈ ਦੇ ਨਾਲ ਨਾਲ ਬਿਊਟੀ ਪਾਰਲਰ ਦਾ ਕੰਮ ਵੀ ਕਰਦੇ ਨੇ। ਸੋ ਅਸੀਂ ਬੇਨਤੀ ਕਰਾਂਗੇ ਉਹਨਾਂ ਨੂੰ ਕਿ ਉਹ ਵੱਧ ਤੋਂ ਵੱਧ ਬੱਚਿਆਂ ਨੂੰ ਜੋ ਵੀ ਸਿਖਾ ਸਕਦੇ, ਸਿਲਾਈ ਦੇ ਨਾਲ ਨਾਲ ਹੋਰ ਵੀ ਜੋ ਸਿਖਾ ਸਕਦੇ ਉਹ ਜ਼ਰੂਰ ਸਿਖਾਉਣ। ਤੇ ਇਹ ਬੱਚਿਆਂ ਦੀ ਆਪਣੀ ਹਿੰਮਤ ਆ ਜਿਹੜੇ ਸਿੱਖਣਾ ਚਾਹੁੰਦੇ ਨੇ। ਦੂਸਰੀ ਗੱਲ, ਸੁਸਾਇਟੀ ਦੇ ਵਿੱਚ ਸਿੱਖ ਜਿਹੜਾ ਮਰਜ਼ੀ ਸਕਦਾ ਹੈ, ਫ੍ਰੀ ਸਿਖਾਇਆ ਜਾਊਗਾ, ਲੇਕਿਨ ਜਿਹੜੀ ਸੁਸਾਇਟੀ ਦੇ ਵੱਲੋਂ ਸਾਡੇ ਸਰਪ੍ਰਸਤ ਸਰਦਾਰ manjit singh newyork ਅਮਰੀਕਾ ਵਿੱਚ, ਜਿਨ੍ਹਾਂ ਦਾ ਉੱਦਮ ਦੇ ਨਾਲ ਇਹ ਸਾਰੀ ਸੁਸਾਇਟੀ ਚੱਲੀ ਹੈ, ਜਿਹੜੇ ਉੱਦਮ ਕਰਕੇ ਐਡੇ ਐਡੇ ਇੱਦਾਂ ਦੇ ਫੰਕਸ਼ਨ ਕਰਦੇ ਰਹਿੰਦੇ, ਇੰਨੇ ਵੱਡੇ ਪ੍ਰੋਗਰਾਮ ਕਰਾਉਂਦੇ ਆ। ਸੋ ਉਹਨਾਂ ਦੇ ਵੱਲੋਂ ਇੱਕ ਨਵੀਂ ਜਿਹੜੀ ਹਦਾਇਤ ਉਹ ਆਈ ਹੈ ਕਿ ਜਿਹੜੀਆਂ ਸਿਲਾਈ ਮਸ਼ੀਨਾਂ ਦਿੱਤੀਆਂ ਜਾਣਗੀਆਂ ਉਹ ਸਿਰਫ ਲੋੜਵੰਦ ਲੜਕੀਆਂ ਨੂੰ ਹੀ ਦਿੱਤੀਆਂ ਜਾਣਗੀਆਂ, ਜਿਨ੍ਹਾਂ ਦੀ ਅਸਲ ਦੇ ਵਿੱਚ ਮਸ਼ੀਨ ਖਰੀਦਣ ਦੀ ਮਤਲਬ ਪਹੁੰਚ ਨਹੀਂ ਹੈਗੀ, ਉਹਨਾਂ ਨੂੰ ਹੀ ਦਿੱਤੀ ਜਾਊਗੀ। ਜਿਹੜੇ ਘਰੋਂ ਸੌਖੀਆਂ ਨੇ ਉਹਨਾਂ ਭੈਣਾਂ ਨੂੰ ਬੇਨਤੀ ਹੈ ਕਿ ਤੁਸੀਂ ਸਿੱਖ ਸਕਦੀਆਂ ਜੇ, ਤੇ ਸਰਟੀਫਿਕੇਟ ਵੀ ਮਿਲ ਜਾਏਗਾ। ਤੇ ਇਸ ਕਰਕੇ ਸਿਲਾਈ ਮਸ਼ੀਨ ਜਿਹੜੀ ਹੈ ਨਾ, ਉਹ ਜਿਹੜੀ ਬਿਲਕੁਲ ਲੋੜਵੰਦ ਵਾ, ਉਹ ਮੈਂ ਬੇਨਤੀ ਕਰਾਂਗਾ ਜਿਹੜੇ ਮੁੱਖ ਪ੍ਰਬੰਧਕ ਵੀ ਨੇ, ਇਹੀ ਡਿਸਾਈਡ ਕਰਨਗੇ, ਪਿੰਡ ਵਾਲੇ ਸਾਡੇ ਬੈਠੇ ਨੇ ਭਾਜੀ ਰਵਿੰਦਰ ਸਿੰਘ ਹੋਣੀ ਜਾਂ ਸਾਡੇ ਸਰਪੰਚ ਸਾਹਿਬ, ਕਿ ਜਿਹੜੀ ਲੋੜਵੰਦ ਘਰ ਤੋਂ ਉਹਨਾਂ ਨੂੰ ਸਿਲਾਈ ਮਸ਼ੀਨਾਂ ਵੀ ਦਿੱਤੀਆਂ ਜਾਣਗੀਆਂ। ਇੱਕੋ ਸ਼ਰਤ ਹੈ ਕਿ ਸਿਲਾਈ ਮਸ਼ੀਨ ਉਦੋਂ ਦਿੱਤੀ ਜਾਊਗੀ, ਇੱਕ ਫੰਕਸ਼ਨ ਕੀਤਾ ਜਾਊਗਾ, ਲੇਕਿਨ ਜਦੋਂ ਟੀਚਰ ਦੀ ਸੈਟਿਸਫੈਕਸ਼ਨ ਹੋ ਜਾਊਗੀ ਕਿ ਹਾਂ ਕੰਮ ਆ ਗਿਆ, ਹੁਣ ਇਹਨੇ ਕੰਮ ਸਿੱਖ ਲਿਆ, ਹੁਣ ਇਹ ਆਪ ਕੰਮ ਕਰ ਸਕਦੀ ਹੈ, ਫਿਰ ਦਿੱਤੀ ਜਾਊਗੀ। ਕਿਉਂਕਿ ਤਜਰਬਾ ਹੁਣ ਤੱਕ ਇਹ ਰਿਹਾ ਕਿ ਕੁੜੀਆਂ ਦਾਖਲਾ ਲੈ ਲੈਂਦੀਆਂ ਵਾ, ਫਿਰ ਛੁੱਟੀਆਂ ਮਾਰੀ ਜਾਂਦੀਆਂ ਵਾ, ਕੰਮ ਸਿੱਖਦੀਆਂ ਨਹੀਂ ਆ। ਉਹਨਾਂ ਦਾ ਬਸ ਦਿਮਾਗ 'ਚ ਇੱਕੋ ਗੱਲ ਹੁੰਦੀ ਕਿ ਸਾਨੂੰ ਸਿਲਾਈ ਮਸ਼ੀਨ ਮਿਲ ਜੇ ਤੇ ਸਰਟੀਫਿਕੇਟ ਮਿਲ ਜੇ। ਇੱਦਾਂ ਦਾ ਕੰਮ ਨਾ ਕਰਿਓ। ਜਿੰਨੇ ਵੀ ਸਿੱਖਣਾ, ਪੂਰਾ ਆਪਣਾ ਟਾਈਮ ਕੱਢ ਕੇ ਪੂਰੀ ਨੀਤ ਦੇ ਨਾਲ ਸਿੱਖੋ ਔਰ ਸੁਸਾਇਟੀ ਤੁਹਾਡੇ ਨਾਲ ਖੜ੍ਹੀ ਹੈ। ਜਿੱਥੇ ਵੀ ਕਿਸੇ ਵੀ ਕਿਸਮ ਦੀ ਹੈਲਪ ਦੀ ਲੋੜ ਹੈ, ਉਹ ਜਿਹੜੇ ਸਾਡੇ ਇੱਥੇ ਤੁਹਾਡੇ ਮੁੱਖ ਪ੍ਰਬੰਧਕ ਨੇ, ਸਰਪੰਚ ਸਾਹਿਬ ਬੈਠੇ ਆ, ਰਵਿੰਦਰ ਸਿੰਘ ਜੀ ਬੈਠੇ ਆ, ਤੇ ਬਾਕੀ ਜਿਨ੍ਹਾਂ ਦੇ ਅਸੀਂ ਘਰ ਬੈਠੇ ਆ, ਸਰਦਾਰ ਬਲਵੀਰ ਸਿੰਘ ਜੀ ਬਰਾੜ ਸਾਹਿਬ ਤੇ ਭੈਣ ਜੀ ਪ੍ਰਭਜੋਤ ਕੌਰ ਜੀ, ਜਿਨ੍ਹਾਂ ਦਾ ਇਹ ਪੇਕਾ ਪਿੰਡ ਹੈ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ ਸਾਡੀ ਇਸ ਸੁਸਾਇਟੀ ਦੇ ਵਿੱਚ। ਜਦੋਂ ਵੀ ਫੰਕਸ਼ਨ ਕਰਾਉਂਦਾ ਹੁੰਦਾ ਕੋਈ, ਕੋਈ ਵੀ ਕਾਰਜ ਹੁੰਦਾ, ਉਹਨਾਂ ਦਾ ਬਹੁਤ ਵੱਡਾ ਯੋਗਦਾਨ ਹੈ। ਸੋ ਉਹਨਾਂ ਦਾ ਵੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਤੇ ਇੰਨੀਆਂ ਕੁ ਬੇਨਤੀਆਂ ਕਿ ਪਰਮਾਤਮਾ ਕਰੇ ਤੁਹਾਡਾ ਸੈਂਟਰ ਖੂਬ ਤਰੱਕੀਆਂ ਕਰੇ। ਸੁਸਾਇਟੀ ਜਿੱਥੋਂ ਤੱਕ ਮੇਰੀ ਡਿਊਟੀ ਆ, ਮੈਂ ਦਿਨੇ ਰਾਤ ਜਿੱਥੇ ਵੀ ਜ਼ਰੂਰਤ ਆ, ਜੋ ਵੀ ਮੈਂ ਕਰ ਸਕਦਾ, ਉਹਦੇ ਵਾਸਤੇ ਮੈਂ ਹਾਜ਼ਰ ਹਾਂ। ਸੋ ਸਾਰੇ ਜਣੇ ਜ਼ਰੂਰ ਸਹਿਯੋਗ ਕਰੋ ਔਰ ਬੱਚੀਆਂ ਨੂੰ ਫੇਰ ਬੇਨਤੀ ਕਿ ਬੜੀ ਮਤਲਬ ਲਗਨ ਦੇ ਨਾਲ ਸਿੱਖ ਕੇ ਤੇ ਤੁਸੀਂ ਤੁਹਾਡੇ ਟੀਚਰ ਦੇ ਕੋਲੋਂ ਸਿਲਾਈ ਸਿੱਖੋ, ਸਰਟੀਫਿਕੇਟ ਮਿਲੇਗਾ। ਜੋ ਵੀ ਸਿੱਖਣਾ ਚਾਹੋਗੇ, ਉਹ ਤੁਹਾਡੇ ਟੀਚਰ ਤੁਹਾਨੂੰ ਸਿਖਾਉਣਗੇ, ਕਿਉਂਕਿ ਸਿਲਾਈ ਕਢਾਈ ਦੇ ਵਿੱਚ ਵੀ ਜਾਂ ਬਿਊਟੀ ਪਾਰਲਰ ਦੇ ਵਿੱਚ ਵੀ ਬਹੁਤ ਐਡਵਾਂਸਡ ਕੋਰਸ ਆ ਗਏ ਆ, ਬੜਾ ਕੁਛ ਨਵਾਂ ਰੋਜ਼ ਦਾ ਰੋਜ਼ ਆ ਰਿਹਾ। ਸੋ ਜੋ ਸਿੱਖਣਾ ਚਾਹੋਗੀਆਂ ਤੁਸੀਂ, ਤੁਹਾਨੂੰ ਸਿਖਾਇਆ ਜਾਊਗਾ। ਤੇ ਸੋ ਹੁਣ ਮੈਂ ਬੇਨਤੀ ਕਰੂੰਗਾ ਸਾਡੇ ਚੇਅਰਮੈਨ ਸਰਦਾਰ ਓਂਕਾਰ ਸਿੰਘ ਜੀ, ਉਹ ਦੋ ਸ਼ਬਦ ਅੱਜ ਦੇ ਇਸ ਪ੍ਰੋਗਰਾਮ ਬਾਰੇ ਕਹਿਣਗੇ। ਸਰਦਾਰ ਓਂਕਾਰ ਸਿੰਘ ਜੀ, ਚੇਅਰਮੈਨ, ਪੰਜ ਆਬ ਸੋਸ਼ਲ ਵੈਲਫੇਅਰ ਸੋਸਾਇਟੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੇ ਹੀ ਪਤਵੰਤੇ ਸੱਜਣ ਪੁੱਜੇ ਆ, ਬੀਬੀਆਂ ਭੈਣਾਂ ਬੈਠੀਆਂ, ਬਹੁਤ ਬਹੁਤ ਧੰਨਵਾਦ ਆ। ਖਾਸ ਕਰਕੇ ਬੜੀ ਦੂਰੋਂ ਗੁਰਦਾਸਪੁਰ ਤੋਂ ਸਾਡੇ ਹੈਪੀ ਭਾਜੀ ਉਚੇਚੇ ਤੌਰ 'ਤੇ ਸਾਡੇ ਪ੍ਰਧਾਨ ਸੁਸਾਇਟੀ ਦੇ ਆਏ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਤੇ ਪਿੰਡ ਦੇ ਸਾਰੇ ਪਤਵੰਤੇ ਸੱਜਣਾਂ ਦਾ ਵੀ ਧੰਨਵਾਦ ਬਹੁਤ ਸਾਰਾ। ਤੇ ਇਹ ਜਿਹੜੀ ਪੰਜ ਆਬ ਵੈਲਫੇਅਰ ਸੋਸਾਇਟੀ ਆ, ਅਸੀਂ ਇਹ ਸਾਡੇ ਵੱਡੇ ਭਾਈ ਸਾਹਿਬ ਸਰਦਾਰ ਮਨਜੀਤ ਸਿੰਘ ਹੋਣਾਂ ਦੀ ਦੇਣ ਆ। ਉਹਨਾਂ ਦਾ ਬਹੁਤ ਵੱਡਾ ਸਹਿਯੋਗ ਆ ਸਾਡਾ ਵੀ ਉਹਨਾਂ ਨੇ ਇਹ ਸਾਰਾ ਕੁਛ ਕਾਰਜ ਸ਼ੁਰੂ ਕਰਾਏ ਆ।
ਭੈਣ ਪ੍ਰਭਜੋਤ ਕੌਰ ਦਾ, ਜੋਤੀ ਭੈਣ ਦਾ ਬਹੁਤ ਵੱਡਾ ਯੋਗਦਾਨ ਆ। ਇਹ ਬਾਪੂ ਜੀ ਸਾਡੇ ਬਲਵੀਰ ਸਿੰਘ ਹੋਣੀ, ਮਾਤਾ ਗੁਰਮੀਤ ਕੌਰ, ਇਹ ਸਾਰੇ ਪਰਿਵਾਰ ਦਾ ਜਾਣੀ ਯੋਗਦਾਨ ਆ। ਉਹਦੇ ਕਰਕੇ ਸਾਰੇ ਉੱਥੇ ਸੱਜਣ ਮਿੱਤਰ ਸਹਿਯੋਗ ਕਰਕੇ ਇਹ ਸੁਸਾਇਟੀ ਚਲਾ ਰਹੇ ਆ। ਅਸੀਂ ਸਿਰਫ ਇੱਕ ਉਹਨਾਂ ਦੇ ਇਸ਼ਾਰੇ 'ਤੇ ਜੋ ਕਹਿੰਦੇ ਅਸੀਂ ਉਹ ਕਰਦੇ ਹਾਂ। ਸਾਡਾ ਤਾਂ ਇਹ ਆਉਣਾ ਜਾਣੇ ਦਾ ਸਹਿਯੋਗ ਆ, ਬਾਕੀ ਮਾਇਆ ਪੱਖੋਂ ਜਿੰਨਾ ਵੀ ਸਹਿਯੋਗ ਆ ਸਾਰਾ NRI ਭਰਾਵਾਂ ਦਾ, ਉਹਨਾਂ ਦਾ, ਬਾਹਰਲਿਆਂ ਦਾ ਸਹਿਯੋਗ ਆ। ਅਤੇ ਬਾਪੂ ਜੀ ਹੁਣਾਂ ਦੀ ਖੁਆਇਸ਼ ਸੀ ਵੀ ਚਲੋ ਜਿਹੜਾ ਘਰ ਇੱਥੇ ਬਹਿ ਕੇ ਸਾਰੇ ਜਣੇ ਸਾਰਿਆਂ ਦੇ ਚਰਨ ਪੈ ਜਾਣਗੇ, ਨਾਲੇ ਵੀ ਇੱਥੋਂ ਸ਼ੁਰੂਆਤ ਕਰ ਦਿਓ ਵੀ ਬਾਕੀ ਜਿੱਥੇ ਵੀ ਗੁਰਦੁਆਰਾ ਸਾਹਿਬ ਦੀ ਸੈਟਿੰਗ ਆਈ ਆ ਉੱਥੇ ਆਪਾਂ ਪ੍ਰੋਗਰਾਮ ਇਹ ਕੁੜੀਆਂ ਸਿੱਖਣਗੀਆਂ। ਬੱਚਿਆਂ ਨੂੰ ਬੇਨਤੀ ਆ ਵੀ ਸਿਲਾਈ ਸਿੱਖਣ ਤੋਂ ਬਾਅਦ ਵੀ ਜੋ ਵੀ ਅਸੀਂ ਸਾਰਾ ਕੁਛ ਹੋਊਗਾ, ਕਿਤੇ ਫੇਰ ਵੀ ਇਹਨਾਂ ਬੱਚਿਆਂ ਨੂੰ ਲੋੜ ਪਈ ਤੇ ਸੁਸਾਇਟੀ ਇਹਨਾਂ ਦੇ ਨਾਲ ਖੜ੍ਹੀ ਆ, ਹਰ ਤਰ੍ਹਾਂ ਨਾਲ ਮਦਦ ਕਰਾਂਗੇ, ਜਿੱਥੇ ਯੋਗ ਮਦਦ ਹੋਈ ਜ਼ਰੂਰ ਕਰਾਂਗੇ ਅਸੀਂ, ਉੱਥੋਂ ਅਸੀਂ ਪਿੱਛੇ ਨਹੀਂ ਹਟਾਂਗੇ। ਕੱਲ੍ਹ ਨੂੰ ਇਹ ਆਪਣਾ ਕਿੱਤਾ ਸਿੱਖ ਕੇ ਆਪਣੇ ਪੈਰਾਂ 'ਤੇ ਖੜ੍ਹੀਆਂ ਹੋ ਸਕਣ, ਆਪਣੇ ਪਰਿਵਾਰ ਨੂੰ ਪਾਲ ਸਕਦੀਆਂ ਆ, ਆਪਣੀ ਮਦਦ ਕਰ ਸਕਦੀਆਂ ਪਰਿਵਾਰ ਦਾ। ਅਤੇ ਇੰਨਾ ਕੁਛ ਕਹਿੰਦਾ ਹੋਇਆ ਬਾਹਰਲੀਆਂ ਸੱਜਣਾਂ ਦਾ, ਭਾਜੀ ਮਨਜੀਤ ਸਿੰਘ ਹੋਣਾ, ਭੈਣ ਜੋਤੀ ਭੈਣ ਦਾ, ਸਾਰਿਆਂ ਦਾ, ਪਾਪੇ ਹੋਣਾ ਦਾ, ਬਲਵੀਰ ਸਿੰਘ ਹੋਣਾ ਦਾ ਅਤੇ ਆਏ ਹੋਏ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਖਾਸ ਕਰਕੇ ਹੈਪੀ ਭਾਜੀ ਦਾ ਬਹੁਤ ਬਹੁਤ ਲੰਬਾ ਸਫ਼ਰ ਕਰਕੇ ਆਏ ਆ। ਇਸ ਤੋਂ ਬਾਅਦ ਅਸੀਂ ਦੂਸਰਾ ਸੈਂਟਰ ਗੁਰਦਾਸਪੁਰ ਦੇ ਵਿੱਚ ਹੀ ਆ, ਪੀਰ ਦੀ ਸੈਣ ਆ ਪਿੰਡ ਦਾ ਨਾਂ ਆ। ਇਹ ਦੂਸਰਾ ਸੈਂਟਰ ਅੱਜ ਹੀ ਅਸੀਂ ਉੱਥੇ 3 ਵਜੇ ਸ਼ੁਰੂ ਕਰਨਾ ਆ। ਉਹ ਵੀ ਅੱਜ ਸੈਂਟਰ ਦੂਸਰਾ ਇਹ ਆਪਣਾ ਦੂਸਰਾ ਸੈਂਟਰ ਹੋ ਗਿਆ ਜੀ, ਉਹ ਤੀਸਰਾ ਸੈਂਟਰ ਅਸੀਂ ਉੱਥੇ ਸ਼ੁਰੂ ਕਰ ਰਹੇ ਹਾਂ। ਉਹ ਅੱਜ ਦੇ ਦਿਨ 'ਚ ਹੀ ਅਸੀਂ ਸ਼ੁਰੂ ਕਰਨਾ, ਕੋਈ ਟਾਈਮ ਦੀ ਥੋੜ੍ਹੀ ਸ਼ੋਰਟੇਜ ਹੋਣ ਕਰਕੇ ਅਸੀਂ ਜਲਦੀ ਜਲਦੀ ਜਾਣਾ। ਅਤੇ ਇਸੇ ਤਰ੍ਹਾਂ ਤੁਸੀਂ ਸਾਡਾ ਪਿੰਡ ਵਾਲਿਆਂ ਨੂੰ ਖਾਸ ਕਰਕੇ ਬੇਨਤੀ ਆ ਵੀ ਸਾਡਾ ਸਹਿਯੋਗ ਦਿੰਦੇ ਰਹੋ ਅਤੇ ਸਾਡੇ ਮੋਢੇ ਵੀ ਉੱਚੇ ਹੁੰਦੇ ਰਹਿਣਗੇ, ਅਸੀਂ ਵੱਧ ਤੋਂ ਵੱਧ ਕੰਮ ਕਰ ਸਕੀਏ। ਤੁਹਾਡੇ ਸਹਿਯੋਗ ਦੇ ਨਾਲ ਹੀ ਅਸੀਂ ਕੰਮ ਕਰ ਸਕਦੇ ਹਾਂ ਅਤੇ ਇਕੱਲਾ ਬੰਦਾ ਤਾਂ ਕੁਛ ਵੀ ਨਹੀਂ ਕਰ ਸਕਦਾ। ਅਤੇ ਇਹਦੇ 'ਚ ਕੋਈ ਪਾਰਟੀਬਾਜ਼ੀ ਨਹੀਂ, ਨਾ ਕੋਈ ਪੋਲੀਟੀਕਲ ਸਟੰਟ ਆ, ਨਾ ਕੋਈ ਅਸੀਂ ਪੋਲੀਟੀਕਲ ਬੰਦੇ ਨਾਲ ਸਾਡਾ ਕੋਈ ਲੈਣ ਦੇਣ ਆ, ਨਾ ਲਿੰਕ ਆ। ਇਹ ਤੁਹਾਡੀ ਸੇਵਾ ਕਰਨੀ ਆ, ਇਹ ਜਿੰਨੀ ਤੁਸੀਂ ਆਸ਼ੀਰਵਾਦ ਦਿੰਦੇ ਰਹੋ ਅਸੀਂ ਸੇਵਾ ਕਰਦੇ ਰਹੀਏ। ਇਹ ਤੇ ਇੰਨਾ ਹੀ ਕਹਿੰਦਾ ਹੋਇਆ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।